ਉਸਤਾਦ, ਕਰਤਾ ਕੰਮ। ਉਸਤਾਦ ਜੀ, ਆਸ਼ੀਰਵਾਦ ਦੇ ਦਿਓ।
ਉਹ ਬਸ ਬਸ ਬਸ, ਸਿੱਖ ਗਿਆ ਕੰਮ ਬਸ ਤੂੰ ਤਾਂ। ਆਹੀ ਚੀਜ਼ ਹੁੰਦੀ ਆ ਮੇਨ ਤਾਂ ਇਹ ਚ। ਐਂ ਕਰ ਚੇਲਿਆ, ਹੁਣ ਆਹ ਟੂਬ ਪਾ ਯਾਰ।
ਹਾਂਜੀ। ਠੀਕ ਹੈ।
ਮੈਂ ਦਮ ਲੈਣਾ ਮਾੜਾ ਚੰਗਾ।
ਠੀਕ ਹੈ। ਉਸਤਾਦ, ਗਰੀਸ ਵੀ ਕਰਤਾ। ਦੇਖੋ ਅਸੀਂ ਉਸਤਾਦ, ਉੱਠਿਆ ਨਹੀਂ, ਤੂੰ ਪਹਿਲੇ ਹੀ ਸੌਂ ਗਿਆ।
ਉਹ ਹਾਂ।
ਮੈਂ ਤਾਂ ਸਾਰੀਆਂ ਟੂਪਾਂ ਪਾ ਦੀਆਂ।
ਪਾਤੀਆਂ ਯਾਰ, ਧਰ ਦੇ ਸਾਈਡ ਤੇ ਚੱਕਾ ਫਿਰ।
ਚੰਗਾ, ਧਰ ਦਿੰਦੇ ਉਸਤਾਦ।
ਓਏ ਆ ਕੀ ਹੋ ਗਿਆ? ਇਹਦਾ ਮੇਖਾਂ ਹੀ ਵਲੀਆਂ ਪਈਆਂ ਇੱਥੇ ਤਾਂ। ਫਿਰ ਪੰਚ ਆਹ ਦੁਕਾਨ ਜੀ ਹੈਗੀ ਆ, ਦਿਖਾਈ ਇੱਥੇ।
ਉਹ ਗਾਹਕ ਆਇਆ ਨਹੀਂ ਕੋਈ?
ਅੱਜ ਉਸਤਾਦ, ਥੋੜਾ ਟਾਈਮ ਲੱਗੂ ਹਲੇ।
ਕੰਮ ਤਾਂ ਕਰਿਆ ਤੂੰ।
ਕੋਕੇ ਲਾਤੇ ਉਸਤਾਦ।
ਉਹ ਆ ਗਿਆ, ਇੱਕ ਆ ਗਿਆ ਓਏ।
ਉਹ ਆ ਗਿਆ ਉਸਤਾਦ।
ਟੂਬ ਕੱਢ ਲੈ, ਟੂਬ ਕੱਢ ਲੈ। ਉਹ ਸਾਈਕਲ ਵਾਲੀ ਨਹੀਂ, ਮੋਟਰਸਾਈਕਲ ਵਾਲੀ ਲੈ ਕੇ ਆ।
ਆ ਵੱਡੀ ਪਾਵਾਂਗੇ ਉਸਤਾਦ।
ਆ ਰੇਡੀਓ ਚੱਕ ਲੈ ਤੂੰ।
ਉਸਤਾਦ, ਆ ਲਿਆ।
ਉਹ ਬੱਸ ਰੱਖ ਇੱਧਰ, ਰੱਖ ਦੇ ਉਰੇ।
ਆਏ ਹਾਏ।
ਓ ਬਾਈ ਆਈ ਓਏ।
ਹਾਂ ਬਾਈ।
ਓ ਬਾਈ ਆਈ ਯਾਰ, ਦੇਖੀ ਮੜਾ ਯਾਰ, ਟਾਇਰ ਦਾ ਪੜਾਕਾ ਪੈ ਗਿਆ।
ਉਹ ਟੂਬ ਪਊਗੀ ਬਈ ਇਹ ਤਾਂ, ਜਾਓ ਲਾ ਜੱਕ ਉਹਦੇ, ਜੱਕ ਲਾ, ਉਹ ਜੱਕ ਲਾ।
ਓ ਬਾਈ ਦੇਖ ਤਾਂ ਲੈ, ਪੈਂਚਰ ਹੋਵੇਗੀ ਪਤਾ ਟੂਪ ਕਿੱਧਰ ਪਊਗੀ।
ਓਏ ਦੇਖ ਕੀ ਦੱਸਤਾ ਮੈਂ, ਟੂਬ ਪਊਗੀ ਯਾਰ, ਪੈਂਚਰ ਅਸੀਂ ਲਾਈ ਨਹੀਂ ਕਦੇ, ਪਾਉਣੀ ਟੂਪਿਆਂ ਅਸੀਂ।
ਉਹ ਚੱਲ ਟੂਪ ਤਾਂ ਠੀਕ ਹੈ, ਪੈ ਜੂਗੀ। ਉਹ ਜੈਕੋ ਠੋਕਦਾ ਮੋਟਰਸਾਈਕਲ ਦੇ।
ਓਏ ਸੇਖੂਵਾਸੀ ਦੁਕਾਨ ਹੈਗੀ, ਇੱਥੇ ਉਹ ਕੰਮ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ ਹੈਗਾ। ਤੂੰ ਟੂਬ ਪਾਉਣੀ ਕਿ ਚੌਂਦਾ ਤੁਰਿਆ ਜਾਣਾ ਘਰ ਨੂੰ?
ਪਾ ਦੇ ਟੂਪ ਯਾਰ, ਐਡੀ ਗੱਲ ਹੈ।
ਬਾਇਆ ਬਾਇਆ ਚੱਲ।
ਉੱਥੇ ਮੇਖਾਂ ਹੀ ਵਾਲੀਆਂ ਡਿੱਗੀਆਂ ਪਈਆਂ ਸੀ ਯਾਰ, ਮੁੱਠੀ ਮੇਖਾਂ ਹੀ ਡਿੱਗੀ ਪਈ ਸੀ ਉੱਥੇ।
ਉਹ ਐਂ ਕਰਦਾ ਯਾਰ, ਮੇਖਾਂ ਮੁੱਖਾਂ ਡਿੱਗੀਆਂ ਨੇ ਇੱਥੇ। ਕਿਉਂ, ਕੀ ਬਣਾ ਚੱਲਿਆ?
ਉਸਤਾਦ, ਦੋਹੇ ਟੂਪਾਂ ਪੈਣਗੀਆਂ, ਦੋਹੇ ਟਾਇਰ ਪੈਣਗੇ।
ਮੈਂ ਕਿਹਾ ਬਹਿ ਜਾ ਫਿਰ। ਹਾਂ ਦੱਸ ਬਾਈ, ਕਿਵੇਂ ਕਰਨਾ ਹੁਣ?
ਉਹ ਟੂਪ ਦਾ ਇੱਕ ਵਾਟੀ ਆ ਗਈ, ਤੁਸੀਂ ਦੋਨੇ ਹੀ ਬਦਲੀ ਜਾਂਦੇ ਹੋ। ਚੱਲ ਉਹਦਾ ਛੱਡ ਪਰੇ, ਆਹ ਕੌਣ ਆ?
ਓਏ ਇਹ ਚੇਲਾ ਗਾ ਮੇਰਾ, ਨਵਾਂ ਰੱਖਿਆ ਹੁਣ।
ਤੂੰ ਪਹਿਲਾਂ ਆਪ ਤਾਂ ਚੱਜ ਨਾਲ ਕੰਮ ਸਿੱਖ ਲੈ, ਚੇਲਾ ਬਾਅਦ ਚ ਰੱਖ ਲਈ। ਜੈਕ ਜਿਹੜਾ ਦਾ ਚੇਲਾ ਤੇਰਾ।
ਉਹ ਭਰਾਵਾ, ਚੇਲੇ ਨੂੰ ਨਾ ਕੁਛ ਕਹਿ ਯਾਰ, ਦੋ ਚੇਲੇ ਪਹਿਲਾਂ ਭੱਜ ਗਏ ਮੇਰੇ।
ਇਹਦਾ ਗੁੱਸਾ ਵਾਲਾ ਬੜਾਗਾ।
ਉਹ ਤਾਂ ਗੱਲ ਠੀਕ ਹੈ ਯਾਰ, ਮੈਂ ਇਹਨੂੰ ਕਿਤੇ ਦੇਖਿਆ ਹੈਗਾ।
ਓਏ ਹਾਂ, ਦੇਖਿਆ ਹੋਊ ਇਹਨੂੰ ਪਹਿਲਾਂ ਬੈਲਡਾ ਦੇ ਲਾਇਆ ਮਹੀਨਾ ਕਹਿੰਨੇ।
ਉਹ ਬੱਚੀ, ਕੁੱਜੇ ਵਰਗੇ ਮੂੰਹ ਵਾਲਾ ਕੋਈ ਪੂਰਾ ਕੰਮ ਦਾ ਸਿੱਖ ਲੈ ਤੂੰ।
ਆਲਾ ਨਾ ਬੋਲ ਕਿਤੇ, ਤੇਰਾ ਨਾ ਫਿਲਟਰ ਬਦਲਨੇ ਪੈ ਜਾਣਾ।
ਕਿਉਂ ਫਿਲਟਰ ਬਾਲ ਨੂੰ ਟਰੈਕਟਰ ਦਾ ਕੰਮ ਕਰਦਾ ਰਿਹਾ ਤੂੰ?
ਉਹ ਤੇ ਵੀ ਦੋ ਮਹੀਨੇ ਲਾਏ ਆ।
ਉਹ ਤੁਸੀਂ ਕੋਈ ਕੰਮ ਕਰੋਗੇ, ਗੱਲਾਂ ਹੀ ਮਾਰੀ ਜਾਓਗੇ। ਪਾ ਦੋ ਟੂਪਾਂ ਜਿਹਨੇ ਪਾਉਣੀਆਂ ਨੇ। ਨਾਲੇ ਕਹੇ ਆ ਤੇਰਾ ਉਸਤਾਦ ਆ ਓਏ, ਇਹ ਦਿਨੇ ਸੋਈ ਜਾਂਦਾ।
ਉਸਤਾਦ ਨੂੰ ਮਾੜਾ ਚੰਗਾ ਨਾ ਬੋਲ, ਉਸਤਾਦ ਨੇ ਸਾਰੀ ਰਾਤ ਟੂਪਾਂ ਪਾਈਆਂ ਨੇ।
ਤੂੰ ਹੀ ਪਾਏਗਾ ਟੂਪ ਕੋ ਇੱਥੇ ਮੇਰੇ ਨਾਲ ਜਿੱਦੀ ਜਾਏਗਾ।
ਉਸਤਾਦ ਨੂੰ ਪੁੱਛਦਾ ਮੈਂ, ਉਸਤਾਦ ਟੂਪ ਪਾਉਣੀਆਂ ਕਿਵੇਂ ਕਰੀਏ?
ਉਹ ਲਾ ਯਾਰ, ਆ ਆ ਚੱਕ ਟੂਬ ਪਾ ਦੇ ਉਹਦੇ, ਆਹ ਪਾਇਆ ਭੱਜ ਕੇ।
ਪਾ ਕੇ ਆਉਣਾ ਉਸਤਾਦ। ਅਹ, ਲੈ ਉਸਤਾਦ ਲਾਤਾ।
ਕਿੰਨੇ ਰੁਪਏ ਹੋ ਗਏ?
ਪੈਂਤੀ ਸੌ ਹੋ ਗਿਆ।
ਪੈਂਤੀ ਸੌ ਕਾਹਦਾ? ਪੈਂਤੀ ਸੌ ਦਾ ਸਾਰਾ ਮੋਟਰਸਾਈਕਲ ਹੈਗਾ।
ਉਹ ਪੰਦਰਾਂ ਸੌ ਦਾ ਟਾਇਰ ਟੂਬ ਦਾ ਹੋ ਗਿਆ, ਬਾਕੀ ਇਹ ਤੂੰ ਬੈਠਾ ਆ, ਕਿਰਾਇਆ ਵੀ ਲੱਗੂ ਦੁਕਾਨ ਤੇ ਬੈਠਾ।
ਭਰਾਵਾ, ਤੂੰ ਮੋਟਰਸਾਈਕਲ ਹੀ ਰੱਖ ਲੈ, ਜਦੋਂ ਪੈਂਤੀ ਸੌ ਮੇਰੇ ਕੋਲ ਆ ਗਿਆ ਮੈਂ ਆਪ ਹੀ ਫੜਾ ਜੂ ਤੈਨੂੰ ਤੇ ਮੋਟਰਸਾਈਕਲ ਲੈ ਜਾਊਂ।
ਲੈ ਉਹ ਚੇਲਿਆ, ਮੋਟਰਸਾਈਕਲ ਦਾ ਬਣ ਗਿਆ ਆਪਾਂ ਨੂੰ, ਹੁਣ ਤੇਲ ਪਵਾ ਲਿਆ ਜਾ ਕੇ।
ਸੇਖੂ ਐਸੇ ਉਸਤਾਦ, ਤੇਲ ਤਾਂ ਪਾ ਲੈਣਾ, ਮੋਟਰਸਾਈਕਲ ਮੈਨੂੰ ਚਲਾਉਣੀ ਆਉਂਦਾ ਪਰ ਮੈਨੂੰ ਰੋਕਣਾ ਨਹੀਂ ਆਉਂਦਾ।
ਚੇਲਿਆ, ਰੋਕਣ ਦੀ ਟੈਨਸ਼ਨ ਨਾ ਲੈ ਤੂੰ, ਉਹ ਤਰੀਕਾ ਤੈਨੂੰ ਦੱਸ ਦੇਣਾ ਮੈਂ। ਜਿੱਥੇ ਤੈਨੂੰ ਛੋਟਾ ਹਾਥੀ ਦਿਸ ਗਿਆ, ਜਾ ਕੇ ਉਹਦੇ ਮੂਹਰੇ ਕਰ ਦੇ ਮੋਟਰਸਾਈਕਲ।
ਠੀਕ ਹੈ।
ਕਿਉਂ ਜਾਨਾ ਚੇਲਿਆ ਫਿਰ?
ਨਾ ਉਸਤਾਦ, ਫੇਰ ਤਾਂ ਨਹੀਂ ਮੈਂ ਜਾਂਦਾ।
ਸਾਈਕਲ ਤਾਂ ਭੈਣ ਮੇਰਾ ਲੱਗਦਾ ਯਾਰ, ਇਹ ਸੇਖੂਵਾਸੀ ਨੇ ਸਾਰਾ ਕਿਵੇਂ ਖੋਲਿਆ ਪਿਆ? ਪੁੱਛਦਾ ਜਾ ਕੇ ਉਹਨੂੰ ਮੈਂ। ਸੇਖੂਵਾਸੀਆ, ਆਪਣਾ ਸਾਈਕਲ ਠੀਕ ਕਰਤਾ?
ਉਹ ਹਾਂ, ਪਾ ਦੀ ਟੂਬ, ਤੇਰਾ ਸਾਈਕਲ ਓਕੇ ਜਮਾ।
ਉਹ ਉਸਨੀ ਦਾ ਚੈਨ ਸੀ ਯਾਰ।
ਉਹ ਚਾਈਨਾ ਚੂਨਾ ਨਹੀਂ ਕਰਦੇ ਹੈਗੇ ਅਸੀਂ, ਕੱਲਿਆ ਟੂਪਾਂ ਹੀ ਪਾਉਣਾਗੇ।
ਮੇਰਾ ਸਾਈਕਲ ਪੂਰਾ ਕਰਕੇ ਦੇ ਦੇ, ਮੈਂ ਘਰੇ ਆਪੇ ਜਾ ਕੇ ਕਰ।
ਉਹ ਜੋ ਸਾਥੋਂ ਸਮਰਾਉਣਾ ਹੁੰਦਾ ਫਿਰ ਖਿਲਾਉਣੇ ਕਿਉਂ ਯਾਰ, ਆਹ ਚੱਕ ਆਦਾ।
ਆਪਾਂ ਬੱਲਾ ਉਸਤਾਦ, ਉਹਨੇ ਤਾਂ ਤੱਕ ਰੀਸ ਹੀ ਪਤਾ।
ਓਏ ਛੱਡ ਗਲੀਸ ਨੂੰ ਯਾਰ।
ਪੰਜ ਹਜ਼ਾਰ ਕਰਨੇ ਹੋਈ ਯਾਰ।
ਅੱਜ ਉਸਤਾਦ, ਜਿਸ ਹਿਸਾਬ ਨਾਲ ਤੂੰ ਦਾਰੂ ਪੀਣ ਲੱਗ ਗਿਆ, ਫਿਰ ਤਾਂ ਮੈਂ ਲੈ ਲਈ ਸਾਈਕਲ।
ਉਹ ਲੈ ਲੇਗਾ ਸਾਈਕਲ ਯਾਰ, ਤੇਰੀ ਨਾ ਟੂਬ ਆਵਨੀ ਪਈ ਮੈਨੂੰ ਕਿਤੇ।
ਮੈਨੂੰ ਵੀ ਲੱਗਦਾ ਉਸਤਾਦ।
ਹਟ ਜਾ। ਹੈਲੋ, ਅੱਛਾ ਅੱਛਾ, ਚਲਾ ਆ ਗਈ ਫਿਰ ਮੈਂ। ਠੀਕ ਹੈ ਜੀ। ਉਹ ਮੈਨੂੰ ਆ ਗਿਆ ਪੈਸਿਆਂ ਦਾ ਫੋਨ, ਮੈਂ ਮਾੜੇ ਸਾਈਨ ਕਰਕੇ ਆ ਗਿਆ। ਤੂੰ ਦੁਕਾਨ ਤੇ ਰਹੀ ਜਗ੍ਹਾ, ਭੱਜ ਨਾ ਜਾਈ ਕਿਸੇ ਪਾਸੇ।
ਠੀਕ ਆ ਉਸਤਾਦ।